ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Daily Post Punjabi ਨਾਲ, ਮੈਂ ਸੰਦੀਪ ਕੰਬੋਜ। ਇਸ ਸਮੇਂ ਅਸੀਂ ਪੰਜਾਬ ਯੂਨੀਵਰਸਿਟੀ 'ਚ ਮੌਜੂਦ ਹਾਂ, ਜਿੱਥੇ ਦੋ ਨੰਬਰ ਗੇਟ ਹੈਗਾ। ਤਾਂ ਜਿਹੜਾ ਸਟੂਡੈਂਟ ਦੇ ਵੱਲੋਂ ਪੰਜਾਬ ਯੂਨੀਵਰਸਿਟੀ ਨੂੰ ਬੰਦ ਕਰਨ ਦਾ ਜਿਹੜਾ ਐਲਾਨ ਕੀਤਾ ਗਿਆ ਸੀ ਕਿ ਯੂਨੀਵਰਸਿਟੀ ਬੰਦ ਰੱਖੀ ਜਾਏਗੀ, ਤਾਂ ਉਸ ਨੂੰ ਲੈ ਕੇ ਇਸ ਸਮੇਂ ਅਸੀਂ ਪੰਜਾਬ ਯੂਨੀਵਰਸਿਟੀ ਦੇ ਦੋ ਨੰਬਰ ਗੇਟ ਤੇ ਮੌਜੂਦ ਹਾਂ, ਜਿੱਥੇ ਜਿਹੜੀ ਫੋਰਸ ਲਗਾਈ ਗਈ ਹੈ। ਹਾਲਾਂਕਿ ਰਾਤ ਨੂੰ ਇਸ ਜਗ੍ਹਾ ਤੇ ਹੰਗਾਮਾ ਹੋਇਆ ਸੀ, ਸਟੂਡੈਂਟ ਦੇ ਵੱਲੋਂ ਜਿਹੜੇ ਗੇਟ ਸੀ ਉਹ ਧੱਕੇ ਦੇ ਨਾਲ ਬੰਦ ਕੀਤੇ ਗਏ ਸੀ ਕਿ ਅਸੀਂ ਯੂਨੀਵਰਸਿਟੀ ਖੁੱਲਣ ਨਹੀਂ ਦਿਆਂਗੇ, ਜਿਹੜੀ ਕਾਲ ਸੀ। ਤਾਂ ਇੱਥੇ ਪੂਰਾ ਜਿਹੜਾ ਹੰਗਾਮਾ ਹੋਇਆ ਸੀ, ਤਾਂ ਉਸ ਤੋਂ ਬਾਅਦ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਹੀ ਜਿਹੜੀ ਛੁੱਟੀ ਦਾ ਐਲਾਨ ਜਿਹੜਾ ਕਰਤਾ ਗਿਆ ਸੀ। ਤਾਂ ਯੂਨੀਵਰਸਿਟੀ ਨੂੰ ਬੰਦ, ਜਿਹੜਾ ਕਿ ਅੱਜ ਯੂਨੀਵਰਸਿਟੀ ਬੰਦ ਹੈਗੀ ਆ, ਤਾਂ ਸਟੂਡੈਂਟ ਦਾ ਜਿਹੜਾ ਰੋਸ ਸੀ ਕਿ ਅਸੀਂ ਜਿਹੜੇ ਸਾਡੇ ਸੈਨੇਟ ਸਿੰਡੀਕੇਟ ਦੇ ਇਲੈਕਸ਼ਨ ਜਿਹੜੀ ਡੇਟ ਅਨਾਉਂਸ ਕੀਤੀ ਜਾਵੇ, ਉਸ ਨੂੰ ਲੈ ਕੇ ਲਗਾਤਾਰ ਜਿਹੜਾ ਪ੍ਰਦਰਸ਼ਨ ਹੈਗਾ ਉਹ ਚੱਲ ਰਿਹਾ। ਤਾਂ ਉਸ ਨੂੰ ਲੈ ਕੇ ਹਾਲਾਂਕਿ ਜਿਹੜੀ ਪੁਲਿਸ ਪ੍ਰਸ਼ਾਸਨ ਦੀ ਵੱਡੀਆਂ ਟੁਕੜੀਆਂ ਜ਼ਰੂਰ ਇੱਥੇ ਲਗਾਈਆਂ ਗਈਆਂ ਨੇ, ਉਸ ਦੇ ਵਿੱਚ ਅਸੀਂ ਕੋਈ ਪੈਰਾਮਿਲਟਰੀ ਜਿਹੜੇ ਸੈਂਟਰ ਫੋਰਸਿਸ ਵੀ ਵਿੱਚ ਹੈਗੀਆਂ ਤੇ ਚੰਡੀਗੜ੍ਹ ਪੁਲਿਸ ਵੀ, ਤੇ ਅਸੀਂ ਜਿਹੜੀ ਯੂਨੀਵਰਸਿਟੀ ਦਾ ਪ੍ਰਸ਼ਾਸਨ ਹੈ ਉਹ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਲਗਾਇਆ ਗਿਆ ਹੈ, ਕਿਉਂਕਿ ਕਿਸੇ ਤਰ੍ਹਾਂ ਦੀ ਕੋਈ ਹੜਕੰਪ ਜਾਂ ਕਿਉਂਕਿ ਪਿਛਲੀ ਵਾਰੀ ਜਿਹੜਾ ਮਾਹੌਲ ਇੱਥੇ ਬਣਿਆ ਸੀ, ਦਸ ਤਰੀਕ ਦੀ ਜਿਹੜੀ ਕਾਲ ਸੀ, ਦਸ ਤਰੀਕ ਨੂੰ ਇੱਥੇ ਵੱਡਾ ਇਕੱਠ ਹੋਇਆ ਸੀ, ਗੇਟ ਬੰਦ ਕੀਤੇ ਗਏ ਸੀ। ਜਦੋਂ ਗੇਟ ਬੰਦ ਸੀ ਤਾਂ ਨੌਜਵਾਨਾਂ ਦੇ ਵਿੱਚ ਉਹਨਾਂ ਗੇਟਾਂ, ਉਹਨਾਂ ਬੈਰੀਕੇਡ ਨੂੰ ਤੋੜਨ ਦਾ ਜਿਹੜਾ ਜੋਸ਼ ਸੀ, ਜਿਹੜਾ ਹਜੂਮ ਸੀ, ਉਹ ਇਸ ਤਰ੍ਹਾਂ ਦਾ ਸੀ ਜਿਸ ਨੂੰ ਅਸੀਂ ਆਪਣੇ ਕੈਮਰੇ 'ਚ ਕੈਦ ਕਰਕੇ ਤੁਹਾਡੇ ਸਾਹਮਣੇ ਅਸੀਂ ਜ਼ਰੂਰ ਪੇਸ਼ ਕੀਤਾ ਸੀ। ਪਰ ਇਸ ਵਾਰ ਜਿਹੜਾ ਬੰਦ ਦੀ ਕਾਲ ਸੀ, ਸਟੂਡੈਂਟ ਵੱਲੋਂ ਕਿਹਾ ਗਿਆ ਸੀ ਕਿ ਯੂਨੀਵਰਸਿਟੀ ਬੰਦ ਰੱਖੀ ਜਾਏਗੀ, ਤਾਂ ਪ੍ਰਸ਼ਾਸਨ ਨੇ ਹੀ ਜਿਹੜਾ ਕਿ ਐਡਮਿਨਿਸਟ੍ਰੇਸ਼ਨ ਨੇ ਕਹਿਤਾ ਸੀ ਕਿ ਯੂਨੀਵਰਸਿਟੀ ਅਸੀਂ ਜਿਹੜਾ ਛੁੱਟੀ ਦਾ ਐਲਾਨ ਕਰਤਾ ਸੀ। ਤੇ ਇੱਕ ਇਹ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਆ, ਪਰ ਜਿਹੜਾ ਪ੍ਰਸ਼ਾਸਨ ਹੈ ਉਹ ਬਹੁਤ ਸਰਗਰਮ ਹੈਗਾ ਇਸ ਨੂੰ ਲੈ ਕੇ ਕਿ ਕਿਸੇ ਤਰ੍ਹਾਂ ਦੀ, ਕਿਉਂਕਿ ਅੱਜ ਕਿਸਾਨਾਂ ਦਾ ਵੀ ਜਿਹੜਾ ਪ੍ਰਦਰਸ਼ਨ ਹੈਗਾ ਉਹ ਚੰਡੀਗੜ੍ਹ ਦੇ ਵਿੱਚ ਹੈਗਾ, ਤਾਂ ਜਿਸ ਨੂੰ ਦੇਖਦੇ ਹੋਏ ਲਗਾਤਾਰ ਕਿਸੇ ਤਰ੍ਹਾਂ ਦੀ ਵੀ ਕੋਈ ਢਿੱਲ ਜਿਹੜੀ ਇੱਥੇ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਚੰਡੀਗੜ੍ਹ ਦੇ ਵਿੱਚ ਅੱਜ ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨ ਕਿਸਾਨਾਂ ਦੀ ਪਹੁੰਚਣ ਜਿਹੜੀ ਕਾਲ ਹੈਗੀ ਹੈ ਉਹ ਵੀ ਇੱਕ ਵੱਡੀ ਜ਼ਿੰਮੇਵਾਰੀ ਚੰਡੀਗੜ੍ਹ ਪੁਲਿਸ ਦੀ ਬਣ ਬਣ ਚੁੱਕੀ ਹੈ। ਤਾਂ ਉੱਥੇ ਲਗਾਤਾਰ ਜਿਹੜੀ ਇਹ ਤਸਵੀਰ ਹੈ ਅਸੀਂ ਪੰਜਾਬ ਯੂਨੀਵਰਸਿਟੀ ਦੇ ਦੋ ਨੰਬਰ ਗੇਟ ਤੋਂ ਦਿਖਾ ਰਹੇ ਹਾਂ, ਜਿੱਥੇ ਪ੍ਰਸ਼ਾਸਨ, ਪੁਲਿਸ ਲਗਾਤਾਰ ਇੱਥੇ ਡਟੀ ਹੋਈ ਹੈ ਤੇ ਕਿਸੇ ਤਰ੍ਹਾਂ ਦੀ ਵੀ ਕੋਈ ਪਿਛਲੀ ਵਾਰ ਦੀ ਤਰ੍ਹਾਂ ਜੇਕਰ ਕੋਈ ਵੱਡਾ ਇਕੱਠ ਆਉਂਦਾ ਤਾਂ ਉਸ ਦੇ ਨਾਲ ਕੋਈ ਹੁੱਲੜਬਾਜ਼ੀ ਇੱਥੇ ਨਾ ਹੋਵੇ।
ਤਾਂ ਇਸ ਸਮੇਂ ਮਾਰਕੀਟ ਹੈ ਜਿੱਥੇ ਦੂਰ ਦੂਰ ਤੱਕ ਜਿਹੜੀ ਪੁਲਿਸ ਪ੍ਰਸ਼ਾਸਨ ਜਿਹੜਾ ਲਗਾਇਆ ਗਿਆ ਹੈ। ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ, ਜਿੱਥੇ ਦੋ ਨੰਬਰ ਗੇਟ ਤੇ ਵੱਡਾ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਤੈਨਾਤੀ ਹੈ ਉਹ ਕੀਤੀ ਗਈ ਹੈ। ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਇੱਥੇ ਨਹੀਂ ਜਿਹੜੀ ਕਿ ਸਹਿਣ ਕੀਤੀ ਜਾਏਗੀ, ਕਿਉਂਕਿ ਜਿਹੜੀ ਬੰਦ ਦੀ ਕਾਲ ਹੈਗੀ ਹੈ ਉਹ ਸਟੂਡੈਂਟ ਦੇ ਵੱਲੋਂ ਜ਼ਰੂਰ ਹੈਗੀ ਕਿ ਅਸੀਂ ਜਿਹੜੇ ਗੇਟ ਹੈਗੇ ਨੇ ਉਹਨਾਂ ਨੂੰ ਬੰਦ ਕਰਾਂਗੇ। ਤਾਂ ਰਾਤ ਨੂੰ ਜਿਹੜਾ ਦੇਰ ਰਾਤ ਉਹਨਾਂ ਦੇ ਵੱਲੋਂ ਦੋ ਨੰਬਰ ਗੇਟ ਤੇ ਕਾਫੀ ਜਿਹੜਾ ਹੰਗਾਮਾ ਕੀਤਾ ਸੀ, ਤਾਂ ਗੇਟਾਂ ਨੂੰ ਬੰਦ ਕੀਤਾ ਗਿਆ ਸੀ। ਤੇ ਇਹ ਦੇਖੋ, ਹਾਲਾਂਕਿ ਯੂਨੀਵਰਸਿਟੀ ਜਿਹੜੀ ਛੁੱਟੀ ਕੀਤੀ ਗਈ ਹੈ, ਪਰ ਫਿਰ ਵੀ ਲਗਾਤਾਰ ਜਿਹੜਾ ਪ੍ਰਸ਼ਾਸਨ ਹੈਗਾ ਉਸ ਦੇ ਵੱਲੋਂ ਜਿਹੜੀ ਵੱਡੀ ਗਿਣਤੀ ਦੇ ਵਿੱਚ ਪੂਰੇ ਚੰਡੀਗੜ੍ਹ ਦੇ ਵਿੱਚ ਅਗਰ ਅੱਜ ਅਸੀਂ ਕਿਸਾਨਾਂ ਦੀ ਜਿਹੜੀ ਕਾਲ ਹੈਗੀ ਹੈ ਉਸ ਨੂੰ ਉਸ ਦੇ ਨਾਲ ਨਜਿੱਠਣ ਦੇ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਪੁਲਿਸ ਪ੍ਰਸ਼ਾਸਨ ਹੈਗਾ ਉਹ ਤੁਹਾਨੂੰ ਅੱਜ ਚੱਪੇ ਚੱਪੇ ਤੇ ਮਿਲੇਗਾ। ਚੰਡੀਗੜ੍ਹ ਪੰਜਾਬ ਦੇ ਬਾਰਡਰਾਂ ਤੇ ਤੁਹਾਨੂੰ ਜਿਹੜਾ ਪੰਜਾਬ ਪੁਲਿਸ, ਉਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਤੇ ਪੈਰਾਮਿਲਟਰੀ, ਅਸੀਂ ਕਹਿ ਸਕਦੇ ਹਾਂ ਸੈਂਟਰ ਦੀਆਂ ਫੋਰਸਾਂ ਵੀ ਅੱਜ ਲਗਾਈਆਂ ਗਈਆਂ ਨੇ। ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤੀ ਅਨਸਰ ਕਿਸ ਤਰ੍ਹਾਂ ਦੀ ਕੋਈ ਹੜਕੰਪ ਕਰਦਾ ਤਾਂ ਉਸ ਦੇ ਉੱਪਰ ਕਾਰਵਾਈ ਹੋਏਗੀ। ਤਾਂ ਇਹ Punjab University ਦੀ ਤੜਕ ਸਵੇਰ ਦੀਆਂ ਤਸਵੀਰਾਂ ਨੇ। ਪਿਛਲੇ ਦਿਨੀ ਜਦੋਂ ਅਸੀਂ ਤਸਵੀਰਾਂ ਦਿਖਾਈਆਂ ਸੀ ਉਹ ਕੁਝ ਵੱਖਰੀਆਂ ਤਸਵੀਰਾਂ ਸੀ। ਅੱਜ ਪੁਲਿਸ ਪ੍ਰਸ਼ਾਸਨ ਇੱਥੇ ਜ਼ਰੂਰ ਦਿਖਾਈ ਦੇ ਰਿਹਾ ਹੈ, ਸਟੂਡੈਂਟ ਦੀ ਕੋਈ ਵੀ ਇੱਥੇ ਐਕਟੀਵਿਟੀ ਨਹੀਂ ਹੈਗੀ।